ਸ਼ਾਰਟ ਫਿਲਮ ਅੱਜ ਤੁਹਾਨੂੰ ਇੱਕ ਐਹੋਜੀ ਜਗ੍ਹਾ ਤੇ ਲੈ ਕੇ ਚੱਲਦੇ ਆ ਜਿੱਥੇ ਰੋਜ਼ ਸਵੇਰੇ ਅੰਬਰਸਰੀਏ ਆਪਣੀ ਮਾਰਨਿੰਗ ਵਾਕ ਤੋਂ ਪਹਿਲਾਂ ਤੇ ਬਾਅਦ ਵਿੱਚ ਗਿਆਨੀ ਟੀਸਟਾਲ ਤੇ ਰੁਕਦੇ ਹਨ ਇੱਥੇ ਕਚੋਰੀ ਸਮੋਸੇ ਓਮਲੇਟ ਔਰ ਗਰਮਾ ਗਰਮ ਚਾਹ ਉਹਨਾਂ ਦੀ ਡੀ ਕਰ ਰਹੀ ਹੁੰਦੀ ਹੈ ਬਿਸਰ ਦਾ ਗਿਆਨੀ ਟਿਸਾਲ ਸਿਰਫ ਇੱਕ ਚਾਹ ਦੇ ਪੀਣ ਦੀ ਦੁਕਾਨੀ ਨਹੀਂ ਹੈ ਇੱਥੇ ਦੁਨੀਆ ਭਰ ਦੇ ਮੁੱਦਿਆਂ ਤੇ ਚर्चा ਕਰਨ ਲਈ ਉਹ ਜਗ੍ਹਾ ਹੈ ਜਿੱਥੇ ਬਹੁਤ ਸਾਰੇ ਅੰਬਰਸਰੀਏ ਆਪਣੀ ਦਿਨ ਦੀ ਸ਼ੁਰੂਆਤ ਕਰਦੇ ਹਨ ਪੇਸ਼ ਹੈ ਇੱਕ ਰਿਪੋਰਟ ਕਿਹੋ ਜਿਹੀ ਚਾਹ ਬਣਾਈ ਵੀ ਹੈ ਗਰਮ ਪਾਣੀ ਕਰੀਦਾ ਫਿਰ ਉਹ ਜਿਹੜੀ ਪੱਤੀ ਪਾਈ ਦੀਆਂ ਗੜਕਾਈ ਦੀ ਫਿਰ ਹਰੀ ਇਲੈਚੀ ਪਾਈ ਦੀ ਇਸ ਕਿਸੇ ਚੋਇਸ ਹੋਵੇ ਨਾ ਅਦਰ ਵੀ ਅਦਰ ਕੁਝ ਪਾ ਹਰੀ ਇਲੈਚੀ ਔਰ ਅਦਰ ਉਹ ਜਿੰਨਾ ਉਬਲ ਜਾਵੇ ਫਿਰ ਉਸ ਤੋਂ ਬਾਅਦ ਦੁੱਧ ਪਾ ਦਿੰਦਾ ਫਿਰ ਦੁੱਧ ਪਾ ਕੇ ਗੜਕਾੜੀ ਦਾ ਫਿਰ ਜਿਹੜਾ ਚਾਹ ਦਾ ਚਸਕਾ ਦਗੇ ਕਹਿਣ ਦੀ ਗੱਲ ਹੀ ਕੋਈ ਨਹੀਂ ਗੁਰੂ ਰਾਮਦਾਸ ਜੀ ਦੀ ਨਗਰੀ ਹੈ ਤੇ ਚਾਹ ਅੰਮ੍ਰਿਤ ਬਣ ਕੇ ਬਣਦੀ ਹੈ ਬਾਬਾਈਓ ਨਾਮ ਲੈ ਕੇ ਸਵੇਰੇ ਅਸੀਂ ਆਣ ਕੇ 5 ਵਜੇ ਬੈਟਣਾ ਅਰਦਾਸ ਬੇਨਤੀ ਕਰਨੀ ਫਿਰ ਆਪਣਾ ਕੰਮ ਸ਼ੁਰੂ ਕਰਨਾ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਲਾਹੌਰ ਚ ਏਟੀਆਰ ਆਲ ਸ਼ਾਪ ਲਾਹੌਰ ਦਾਦਾ ਜੀ ਔਰ ਪਿਤਾ ਜੀ ਉੱਥੇ ਸੁਣਾਇ ਚਾਹ ਦਾ ਕੰਮ ਸੀ ਫਸਟ ਟਾਈਮ ਦੇ ਉੱਪਰ ਮੇਰੇ ਦਾਦਾ ਜੀ ਕਚੌਰੀ ਸਮੋਸਾ ਤੇ ਗਲਾਜਮਣੂ ਬਣਾ ਲਾਣੇ ਸੀ ਕੋਣੀ ਉੱਥੇ ਬਣਾਇਆ ਸੀਗਾ ਔਰ ਉੱਥੋਂ ਵੀ ਜਿਹੜੀ ਦੁਨੀਆਂ ਸੀ ਲਾਹੌਰ ਦੇ ਵਿੱਚ ਜਿੰਨੀ ਵੇਖਿਆ ਵੀ ਕਚੋਰੀ ਕਿੰਨੂੰ ਕਹਿੰਦੇ ਕੀ ਚੀਜ਼ ਹੈ ਉੱਥੇ ਤੁਮਾਂ ਬੈ ਗੀਆਂ ਫੇਰ ਜੀ ਬਟਵਾਰੇ ਦੇ ਬਾਅਦ ਜਿਗਲੇ ਬਟਵਾਰੇ ਦੇ ਬਾਅਦ ਪੰਜਾਬ ਆਣਾ ਪਿਆ ਜੀ ਬਟਵਾਰੇ ਦੇ ਬਾਅਦ ਪੰਜਾਬ ਆ ਗਏ ਇਹ ਛੋਟੀ ਜਿਹੀ ਜਗ੍ਹਾ ਮਿਲ ਗਈ ਛੋਟੀ ਜਿਹੀ ਜਗ੍ਹਾ ਤੋਂ ਦੇਖੋ ਬਾਬੇ ਨਾਨਕ ਲਈ ਕੁੱਲੀ ਕਹ ਲੋ ਇਹਨੂੰ ਜਿਹੜੀ 70 ਸਾਲ ਹੋ ਗਏ ਇਸ ਕੁੱਲੀ ਨੂੰ ਚੱਲਦੇ 70 ਸਾਲ ਪੁਰਾਣੀ ਦੁਕਾਨ ਹੋ ਗਈ ਹੈ ਚਾਹ ਦੇ ਕੰਮ ਦੇ ਵਿੱਚ ਉਹੋ ਹੀ ਕਚੌੜੀ ਉਹੋ ਹੀ ਸਮੋਸਾ ਉਹੋ ਹੀ ਗਰਾਜ ਜੰਮਣ ਬੜਾ ਬੜਾ ਮੰਤਰੀ ਨੇ ਤਾਂ ਆਉਂਦੇ ਨੇ ਕੋਈ ਬੰਗਲੌਰ ਤੋਂ ਕੋ ਅਮਰੀਕਾ ਤੋਂ ਕੈਨੇਡਾ ਤੋਂ ਪੁੱਛਦੇ ਚਾਹ ਦੇ ਵਿੱਚ ਕੀ ਪਾਉਂਦੇ ਹੋ ਇੰਨੀ ਸੁਆਦ ਹੈ ਅਸੀਂ ਕਹੀਦਾ ਵੀ ਦੇਖੋ ਇਹ ਬਾਬਾ ਨਾਨਕ ਜੀ ਦੀ ਕੁlli ਹੈ ਗੁਰੂ ਰਾਮਦਾਸ ਜੀ ਦੀ ਮਿਹਰ ਕਿਰਪਾ ਸਭ ਉਹਨਾਂ ਦੀ ਬਦੌਲਤ ਹੈ ਇਸ ਗੱਡੀ ਦੇ ਜਿਹੜੀ ਚਾਹ ਬਣਨੀ ਉਹ ਸਾਡੇ ਕੋਲ ਆਪਣੇ ਕੋ ਘਰ ਜਾ ਕੇ ਵੀ ਨਹੀਂ ਬਣਨੀ ਸਾਡੇ ਕਹਿਣ ਦਾ ਭਾਵ ਹੈ ਵੀ ਦੇਖੋ 18 ਸਾਲ ਲਾਹੌਰ ਦੇ ਵਿੱਚ ਵੀ ਰਹੇ 70 ਸਾਲ ਇੱਥੇ ਵੀ ਹੋ ਗਏ ਇਹ ਸਿਰ ਬਾਬਾ ਗੁਰ RAMਦਾਸ ਜੀ ਦੀ ਮਿਹਰ ਕਿਰਪਾ ਉਹਨਾਂ ਦਾ ਸਥਾਨ ਬਾਬਾ ਜੀ ਦੇ ਨਾਮ ਲੈ ਕੇ ਕੰਮ ਸ਼ੁਰੂ ਹੁੰਦਾ ਉਹਨਾਂ ਦੇ ਚਰਨਾਂ 'ਚ ਬੈਠੇ ਆਂ ਬਸ ਉਹਨਾਂ ਦੀ ਮਿਹਰ ਕਿਰਪਾ ਬਗੁਰ RAMਦਾਸ ਇਸ ਤੋਂ ਵੱਡੀ ਦੌਲਤ ਕੋਈ ਨਹੀਂ ਦੁਨੀਆਂ ਦੇ ਅੰਦਰ